ਕੀ ਹਾਲ ਆ ਬਲਜੀਤ ਬਾਈ?
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਠੀਕ ਹੋ?
ਬਹੁਤ ਵਧੀਆ ਜੀ।
ਮਸ਼ੀਨ ਲਿਆਂਦੀ ਹੈ?
ਹਾਂਜੀ ਬਾਈ।
ਕਿਵੇਂ, ਵਧੀਆ ਕਾਮਯਾਬ ਹੈ?
ਬਹੁਤ ਕਾਮਯਾਬ ਹੈ ਜੀ।
ਅੱਛਾ।
ਹਾਂਜੀ।
ਤੇ ਕੀ ਕੀ ਛਾਣ ਸਕਦੇ ਆ ਇਹਦੇ ਨਾਲ ਆਪਾਂ?
ਇੱਕ ਨੰਬਰ ਤੇ ਪਹਿਲਾਂ ਬਾਈ ਜੀ ਇਹਦੀ ਹੈਗੀ ਆ ਰੀਪਰ ਵਾਲੀ ਕਣਕ।
ਜੀ।
ਉਹ ਸਾਫ਼ ਕਰਦੀ ਹੈ ਜੀ। ਉਸ ਤੋਂ ਬਾਅਦ ਜਿਹੜਾ ਆਪਣਾ ਝਾਰ ਹੁੰਦਾ ਜੀ, ਉਹ ਸਾਫ਼ ਕਰਦੀ ਹੈ ਜੀ।
ਜੀ। ਠੀਕ ਹੈ।
ਦੂਜੇ ਨੰਬਰ ਤੇ ਜਿਹੜਾ ਆਪਾਂ ਕਹਿ ਦਿੰਦੇ ਹਾਂ ਵੀ ਆਪਾਂ ਢੋਲ ਭਰਨੇ ਕਣਕ ਦੇ ਜੀ, ਉਹ ਵੀ ਸਾਫ਼ ਕਰਦੀ, ਉਹ ਮੁੜ ਕੇ ਕੋਈ ਲੋੜ ਨਹੀਂ ਪਾਉਂਦੀ ਜੀ।
ਅੱਛਾ, ਜਿਵੇਂ ਡਲੀਆਂ ਡੁਲੀਆਂ ਰਹਿ ਜਾਂਦੀਆਂ।
ਜਮਾਂ ਪਾਊਡਰ ਬਣਾ ਕੇ ਛੱਡ ਦਿੰਦੇ ਪਰੇ ਜੀ ਉਹਦਾ।
ਅੱਛਾ।
ਹਾਂ ਜੀ।
ਵੀ ਗੁੱਲੀ ਡੰਡਾ ਅੱਡ ਰੱਖਦੀ ਆ?
ਸਾਫ਼ ਹੋ ਜਾਂਦੀ ਹੈ। ਡੰਡਾ ਅੱਡ ਆਊਗਾ ਜੀ, ਤੇ ਜਿਹੜੀ ਕਣਕ ਸਾਫ਼ ਆ ਉਹ ਅੱਡ ਆਊਗੀ।
ਅੱਛਾ, ਟੁੱਟ?
ਟੁੱਟ ਵਾਲਾ ਹੈਗਾ ਝਾਰਨ ਲਾਇਆ ਵੀ ਅੱਡ ਉਹਦਾ।
ਅੱਛਾ, ਉਹਦਾ ਅੱਡ ਹੈ।
ਉਹ ਨੀਚੇ ਆਊਗਾ ਜੀ।
ਠੀਕ ਆ, ਵੀ ਐਂ ਪੂਰਾ ਕਿਸੇ ਨੂੰ ਝਾੜਨ ਦੀ ਲੋੜ ਨਹੀਂ ਦੁਬਾਰਾ।
ਮੁੜ ਕੇ ਜੀ ਸਿਰਫ ਐਂ ਮੰਨ ਲਓ ਚੱਕੀ 'ਚ ਹੀ ਪਾਉਣੀ ਜਾ ਕੇ ਜੀ।
ਅੱਛਾ।
ਝਾੜ ਕੇ ਬਸ ਕੁਛ ਨਹੀਂ ਕਰਨਾ ਜੀ।
ਠੀਕ ਹੈ। ਇਹ ਮਸ਼ੀਨ ਦਾ ਤੁਹਾਨੂੰ ਕਿਵੇਂ ਪਤਾ ਲੱਗਿਆ?
ਮਸ਼ੀਨ ਤਾਂ ਬਾਈ ਮੋਬਾਈਲ ਤੇ ਦੇਖੀ, ਤੁਰਦੇ ਫਿਰਦੇ ਯਾਦ ਹੀ ਆ ਗਈ ਵੀ ਆਪਾਂ ਵੀ ਮਸ਼ੀਨ ਲਾ ਕੇ ਦੇਖ ਲਈਏ ਜੀ ਇਹਦਾ। ਬਸ ਉੱਥੋਂ।
ਇਹ ਕਿੱਥੋਂ ਲਈ ਸੀ?
ਇਹ ਬਾਈ ਲੈਤੀ ਆ ਪੱਖ ਪੈਂਚੀਆਂ ਤੋਂ ਜੀ।
ਅੱਛਾ ਅੱਛਾ, ਕਿੰਨੇ ਦੀ ਪੈ ਗਈ?
ਇਹ ਬਾਈ ਇੱਕ ਦਸ ਦੀ ਪੈ ਗਈ ਜੀ। ਉਹ ਤਾਂ ਇਹ ਇੱਕ ਮਤਲਬ 12-13 ਦੀ ਪੈਂਦੀ, ਸਾਡੀ ਥੋੜ੍ਹੀ ਰਿਸ਼ਤੇਦਾਰੀ ਰਲਦੀ ਸੀ ਇਹਦੇ ਨਾਲ। ਉਹ ਆਪਾਂ ਨੂੰ 1 ਲੱਖ 10 ਦੀ ਦਿੱਤੀ ਬਾਈ।
ਤੇ ਕੀ ਇਹਦਾ ਚੱਲਦਾ ਕਿਰਾਇਆ ਭਾੜਾ?
ਕਿਰਾਇਆ ਬਾਈ ਪੁੱਛ ਕੇ ਗਿਆ ਸੀ ਪਹਿਲਾਂ ਵੀ ਕੀ ਹਿਸਾਬ ਹੈ ਜੀ, ਉਹ ਕਹਿੰਦੇ 10 ਵਾਂਗ ਚੱਲਦਾ ਜੀ ਇਹਦਾ। ਤੇ ਜਿਹੜਾ ਬੀਜ ਕਹਿੰਦੀ ਬੀਜਣ ਵਾਸਤੇ, ਗ੍ਰਾਈਂਡ ਕਰਨ ਵਾਸਤੇ ਜੀ, ਉਹ 70-80 ਕੁ ਰੁਪਏ ਇੱਕ ਮਿੰਟ ਦੇ ਹਿਸਾਬ ਨਾਲ ਕਹਿੰਦੇ ਨੇ ਜੀ। ਜਿਵੇਂ ਘੰਟਿਆਂ ਚੱਲੂਗਾ ਉਵੇਂ ਕਰਾਂਗੇ।
ਅੱਛਾ ਅੱਛਾ। ਜਿਹੜੇ ਇਹਦੇ ਝਾਰਨੇ ਆ, ਇਹੀ ਕੰਮ ਦੇ ਦਿੰਦੇ ਆ ਜਾਂ ਕੋਈ ਬਦਲਣੇ ਪੈਂਦੇ ਆ ਝੋਨੇ ਵਾਸਤੇ?
ਜਦੋਂ ਬਾਈ ਝੋਨੇ ਤੇ ਲਾਵਾਂਗੇ ਆਪਾਂ, ਉਦੋਂ ਚੇਂਜ ਕਰਨੇ ਪੈਣਗੇ ਜੀ।
ਅੱਛਾ, ਵੀ ਜਦੋਂ ਕਣਕ ਕੁਣਕ ਝਾੜਨੀ ਹੈ ਤੇ ਕਣਕ ਝਾੜਨ ਵੇਲੇ ਵੀ ਢੋਲਾਂ 'ਚ ਪਾਉਣੀ ਆ, ਉਦੋਂ ਵੀ ਤੁਸੀਂ ਵਰਤ ਸਕਦੇ ਹੋ, ਬੀਜਣੀ ਆ ਉਦੋਂ ਵੀ ਵਰਤ ਸਕਦੇ ਹੋ।
ਹਾਂਜੀ। ਹਾਂਜੀ, ਹਾਂਜੀ।
ਠੀਕ ਹੈ।
ਇੱਕ ਆਪਾਂ ਹੋਰ ਜੁਗਾੜ ਲਵਾਇਆ ਜਿਹਦੇ ਵਿੱਚ ਲਹਿਦਾ ਜੀ। ਜਿਵੇਂ ਕੰਬਾਈਨ ਦੇ ਡਰਮ ਹੁੰਦਾ ਜੀ, ਡਰਮ ਬਦਲ ਕੇ ਇਹਦੇ ਮੱਕੀ ਵਾਲਾ ਵੀ ਕੰਮ ਕਰ ਸਕਦਾ।
ਅੱਛਾ, ਮੱਕੀ ਵਾਸਤੇ ਵੀ ਕੰਮ ਕਰੂ।
ਮੱਕੀ ਹਾਂ ਸਮੇਤ ਪਰਦੇ ਦਾ ਜੀ।
ਅੱਛਾ ਅੱਛਾ।
ਲੋੜ ਨਹੀਂ ਪਰਦੇ ਲਾਉਣ ਦੀ।
ਵੀ ਐਂ ਪਾਈ ਚਲੋ।
ਹਾਂਜੀ, ਹਾਂਜੀ।
ਉਹ ਨਹੀਂ, ਮੱਕੀ ਵਾਲੀ ਅੱਡ ਹੁੰਦੀ ਸੀ, ਇਹ ਇਹਦੇ ਵਿੱਚ ਹੀ ਕਰਤੀ ਸਾਰੀ।
ਵਿੱਚ ਹੀ ਕਰਦੇ। ਹਲੇ ਇਹਦੇ ਆਪਣੇ ਜਿਹੜੇ 1 ਲੱਖ 10 ਤੋਂ ਬਾਅਦ ਅਲੱਗ ਰੁਪਏ ਲੱਗਣਗੇ ਜੀ ਇਹਦੇ।
ਅੱਛਾ।
ਚਾਹੇ 10 ਲੱਗ ਜੇ, 5 ਲੱਗ ਜੇ, 15 ਲੱਗ ਜੇ।
ਠੀਕ ਹੈ।
ਉਹ ਸਾਰਾ ਸਿਸਟਮ ਇੱਕ ਦੇ ਵਿੱਚ ਹੀ ਹੋਊਗਾ।
ਠੀਕ ਹੈ, ਫਿਰ ਤਾਂ ਵਧੀਆ ਕਾਮਯਾਬ ਹੈ।
ਬਹੁਤ ਜ਼ਿਆਦਾ ਵਧੀਆ ਜੀ। ਅੱਗੇ ਮੇਰੇ ਕੋਲ ਅੱਡ ਹੜੰਬਾ, ਉਹਦਾ ਅੱਡ ਸੀ ਮੱਕੀ ਵਾਲਾ ਜੀ। ਤੇ ਦੂਜਾ ਅੱਡ ਸੀਗਾ ਜੀ ਝੋਨੇ ਵਾਸਤੇ ਜੀ। ਤੇ ਇਹ ਚੀਜ਼ ਵਾਸਤੇ ਅੱਡ ਹੋਊਗਾ ਜੀ।
ਅੱਛਾ।
ਹਾਂਜੀ, ਇੱਕ ਚੀਜ਼ ਆਪਾਂ ਨੂੰ ਪੰਜ ਕੰਮ ਦੇ ਸਕਦੀ ਜੀ।
ਅੱਛਾ ਅੱਛਾ, ਵੀ ਇਹਦੇ ਵਿੱਚ ਹੀ ਸਾਰਾ ਕੁਝ ਪਾਤਾ।
ਹਾਂਜੀ, ਹਾਂਜੀ।
ਠੀਕ ਆ, ਵੀ ਫਿਰ ਤਾਂ ਫਾਇਦਾ ਯਾਰ, ਹਨਾ?
ਬਹੁਤ ਜ਼ਿਆਦਾ ਹੈ ਜੀ।
ਠੀਕ।
ਹੁਣ ਲਾ ਲਓ ਵੀ 1 ਲੱਖ 10 ਦੇ ਵਿੱਚ ਆਪਾਂ ਨੂੰ ਚਾਰ ਚੀਜ਼ਾਂ, ਪੰਜ ਚੀਜ਼ਾਂ ਕੰਮ ਕਰ ਦੂਗੀ ਜੀ। ਵੱਧ ਤੋਂ 10,000 ਰੁਪਏ ਹੋਰ ਲਾ ਲਓ ਜੀ।
ਹਾਂ।
ਤੇ ਸਾਰੇ ਕੰਮ ਦੂਗੀ ਜੀ।
ਠੀਕ ਹੈ।
ਵੀ ਜਿਨ੍ਹਾਂ ਦੇ ਤੁਸੀਂ ਹੁਣ ਕੱਢ ਕੇ ਆਏ ਹੋ, ਕੀ ਆਖਿਆ ਉਹਨਾਂ ਨੇ, ਕੀ ਉਹਨਾਂ ਦਾ ਐਕਸਪੀਰੀਅੰਸ ਰਿਹਾ?
ਉਹਨਾਂ ਦਾ ਜੀ ਮਨ ਬਹੁਤ ਜ਼ਿਆਦਾ ਖੁਸ਼ ਹੋਇਆ ਜੀ।
ਅੱਛਾ।
ਕਹਿੰਦੇ ਅੱਗੇ ਸੜਕਾਂ ਤੇ ਜਾ ਕੇ ਉਹ ਸਿੱਟਦੇ ਸੀ, ਸੱਟ ਫੇਟ ਵੀ ਹੋ ਸਕਦਾ ਵੱਜਦੀ ਹੋਵੇ ਕਿਸੇ ਦੇ। ਜਾਂ ਟਰਾਲੀ 'ਚ ਪਾ ਕੇ ਮੰਨ ਲਓ ਪਾਣੀ ਦੇ ਵਿੱਚ ਭਰ ਕੇ ਉਹਨੂੰ ਫੇਰ ਮੱਥਾ ਮਾਰਦੇ ਸੀਗੇ। ਕਹਿੰਦੇ ਵੀ ਹੁਣ ਇਹ ਚੀਜ਼ ਦਾ ਸਾਨੂੰ ਇੰਨਾ ਜ਼ਿਆਦਾ ਐ ਮੰਨ ਲਓ ਵੀ ਸੁਰਗ ਆ ਗਿਆ ਜੀ।
ਅੱਛਾ ਅੱਛਾ, ਇਹ ਮੈਂ ਵੀ।